ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਿੰਦਰ ਸਿੰਘ ਪੰਗੂ ਆਗੂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਮੈਂ ਦੋਨੇ ਫੋਰਮਾਂ ਵੱਲੋਂ ਤੁਹਾਡੇ ਸਾਹਮਣੇ ਜੋ ਮੈਨੂੰ ਹੁਕਮ ਹੋਇਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਉਹ ਗੱਲ ਤੁਹਾਡੇ ਸਾਹਮਣੇ ਰੱਖਣੀ ਚਾਹੁੰਦੇ ਆ ਕਿ ਕੱਲ ਨੂੰ 23 April ਦਿਨ ਮੰਗਲਵਾਰ ਨੂੰ ਚੰਡੀਗੜ੍ਹ ਵਿਖੇ ਕਿਸਾਨ ਭਵਨ ਦੇ ਵਿੱਚ ਵੱਡਾ ਜੋ ਹਾਲ ਹੈਗਾ ਰਾਵੀ ਹਾਲ ਜੀ ਨੂੰ ਕਹਿੰਦੇ ਆ ਉਦੇ ਵਿੱਚ ਦੋਨੇ ਫਾਰਮਾਂ ਵੱਲੋਂ ਖੁੱਲੀ ਡਿਬੇਟ ਰੱਖੀ ਗਈ ਆ ਭਾਜਪਾ ਦੇ ਆਗੂਆਂ ਨਾਲ ਅਸੀਂ ਭਾਜਪਾ ਦੇ ਆਗੂਆਂ ਨੂੰ ਇਹ ਅਪੀਲ ਕਰਦੇ ਆਂ ਔਰ ਪੱਤਰਕਾਰ دوست ਭਾਈਚਾਰੇ ਨੂੰ ਵੀ ਬੇਨਤੀ ਕਰਦੇ ਆਂ ਕਿ ਤੁਹਾਡੇ ਕੋਲ ਭਾਜਪਾ ਦੇ ਜਿਹੜੇ ਆਗੂ ਹੈਗੇ ਨੇ ਜਾਂ ਵੱਡੇ ਆਗੂ ਉਹਨਾਂ ਨੂੰ ਫੋਨ ਕਰਕੇ ਇਸ ਇਹਦਾ ਖੁੱਲਾ ਸੱਦਾ ਦਿੱਤਾ ਜਾਵੇ ਕਿਉਂਕਿ ਖੁੱਲੀ ਡਿਬੇਟ ਅਸੀਂ 12 ਤੋਂ 4 ਵਜੇ ਤੱਕ ਰੱਖਾਂਗੇ 4 ਵਜੇ ਬਾਅਦ ਅਸੀਂ ਪੀਸੀ ਕਰਾਂਗੇ ਕਿਉਂਕਿ ਜੋ ਹੁਣ ਚੋਣਾਂ ਦਾ ਦੌਰ ਚੱਲਦਾ ਲੋਕ ਸਭਾ ਦੀਆਂ ਚੋਣਾਂ ਹੈਗੀਆਂ ਪਿੰਡਾਂ ਦੇ ਵਿੱਚ ਜਿਹੜੇ ਪਾਜਵਾ ਆਗੂ ਵੋਟਾਂ ਲੈਣ ਜਾਂਦੇ ਨੇ ਜਾਂ ਹੋਰ ਕੋਈ ਵੀ ਕਿਸੇ ਦਾ ਵਿਰੋਧ ਹੁੰਦਾ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਜਰੀਏ ਭਾਂਡਾ ਉਹ ਸਾਡੇ ਤੇ ਪਾਉਂਦੇ ਨੇ ਜਿਵੇਂ ਪਾਜਵਾ ਵਾਲੇ ਖਾਸ ਕਰਕੇ ਇਹ ਆਪਣੀਆਂ ਡਿਵਿਟਾਂ ਤੇ ਕਹਿੰਦੇ ਨੇ ਜਾਂ ਆਪ ਦਾ ਕੋਈ ਵੀ ਜਰੀਆ ਚੈਨਲਾਂ ਦਾ ਉੱਤੇ ਸਾਡੇ ਤੇ ਇਹ ਦੋਸ਼ ਲਾਉਂਦੇ ਨੇ ਕਿਸਾਨ ਮਜ਼ਦੂਰ ਕਿਸਾਨ ਸਾਡਾ ਵਿਰੋਧੀ ਨਹੀਂ ਹੈਗਾ ਤੇ ਜਿਹੜੇ ਸਾਡਾ ਵਿਰੋਧ ਕਰਦੇ ਨੇ ਪਿੰਡਾਂ ਵਿੱਚ ਗਿਆ ਦਾ ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਸਮਰਥਕ ਸਾਡਾ ਵਿਰੋਧ ਕਰਦੇ ਨੇ ਸੋ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਦੋਨੇ ਫਾਰਮਾਂ ਨੇ ਕੱਲ ਨੂੰ 23 April ਨੂੰ ਖੁੱਲੀ ਡਿਬੇਟ ਦਾ ਸੱਦਾ ਦਿੱਤਾ ਖਾਸ ਕਰਕੇ ਮੈਂ ਅਪੀਲ ਕਰਨੀ ਚਾਹੁੰਨਾ ਜਿਹੜੇ ਭਾਜਵਾ ਦੇ ਪ੍ਰਧਾਨ ਨੇ ਬੀਜੇਪੀ ਦੇ ਜਾਖੜ ਸਾਹਿਬ ਉਹ ਵੀ ਬੜੇ ਕਿਸਾਨੀ ਹਮਦਰਦੀ ਕਰ ਹੁੰਦੇ ਨੇ ਉਹਨਾਂ ਦੀਆਂ ਵੀ ਜਦ ਤੋਂ ਮੋਰਚਾ ਲੱਗਿਆ ਹੋਇਆ ਬਾਰਡਰਾਂ ਦੇ ਉੱਤੇ ਹਰਿਆਣੇ ਬਾਰਡਰਾਂ ਦੇ ਉੱਤੇ ਜਿਵੇਂ ਖਨੌਰੀ ਬਾਰਡਰ ਸ਼ੰਭੂ ਬਾਰਡਰ ਔਰ ਡੱਬ ਵਾਲੀ ਬਾਰਡਰ ਰਤਨਪਰਾ ਬਾਰਡਰ ਦੇ ਵਿੱਚ 13 ਫਰਵਰੀ ਤੋਂ ਕਿਸਾਨ ਮਜ਼ਦੂਰ ਔਰ ਦਰਦੀ ਲੋਕ ਬੈਠੇ ਨੇ ਆਪ ਦੀਆਂ ਹੱਕੀ ਮੰਗਾਂ ਮਨਾਉਣ ਖਾਤਰ ਔਕੋ ਇਹ ਮੰਗਾਂ ਮੰਨ ਕੇ ਭਾਜਵਾ ਸਰਕਾਰ ਮੁਕਰੀਆ ਉਹਦੇ ਸਬੰਧ ਵਿੱਚ ਜਦੋਂ ਮੌਜੂਦਾ ਸਰਕਾਰ ਸੀਗੀ 13 ਫਰਵਰੀ ਨੂੰ ਉਦੋਂ ਮੋਰਚਾ ਲੱਗਿਆ ਹੋਇਆ ਔਰ ਜੋ ਵਾਦੇ ਕੀਤੇ ਆ ਵਾਦਾ ਖਿਲਾਫੀ ਆਪਣੀਆਂ ਮੰਗਾਂ ਮਨਾਉਣ ਖਾਤਰ ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਹੁਣ ਚੋਣ ਜਾਬਤਾ ਲੱਗ ਗਿਆ ਮੈਂ ਇਸ ਕਰਕੇ ਕਿਹਾ ਜਦੋਂ ਭਾਜਪਾ ਸਰਕਾਰ 'ਚ ਸੀਗੀ ਅੱਜ ਜੋ ਭਾਜਪਾ ਦੇ ਆਗੂ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ ਅਸੀਂ ਖੁੱਲੀ ਡਿਬੇਟ ਰੱਖੀ ਆ ਤੇ ਉਹਨਾਂ ਨੂੰ ਅਸੀਂ ਆਪ ਦੇ ਸਵਾਲ ਰੱਖਾਂਗੇ ਸਾਡੇ ਸਵਾਲਾਂ ਦਾ ਉਹ ਜਵਾਬ ਦੇਣ ਦੋਨੇ ਫਾਰਮਾਂ ਦੇ ਆਗੂ ਬੈਠਣਗੇ ਕੱਲ ਨੂੰ ਚੰਡੀਗੜ੍ਹ ਕਿਸਾਨ ਪਵੰਦੇ ਵਿੱਚ ਤੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਉਹ ਜਿਨ੍ਹਾਂ ਵੀ ਤੁਹਾਡੇ ਕੋਲ ਲੀਡਰਾਂ ਦੇ ਪਾਜਵਾ ਦੇ ਨੰਬਰ ਹੈਗੇ ਨੇ ਉਹਨਾਂ ਨੂੰ ਸਾਡਾ ਖੁੱਲਾ ਸਿੱਧਾ ਦਿਓ ਸੋ ਤੁਸੀਂ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਆ ਵੀਡੀਓ ਜਿਹੜੇ ਕਿਸਾਨ ਨੂੰ ਸੱਚੀ ਪਿਆਰ ਕਰਦੇ ਨੇ ਸੰਗਤ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਔਰ ਸਾਰੇ ਪਾਜਵਾ ਦੇ ਜਿਹੜੇ ਵੱਡੇ ਆਗੂ ਨੇ ਜਿਹੜੇ ਦਮ ਰੱਖਦੇ ਨੇ ਆਪ ਦੇ ਮਤਲਬ ਕਹਿਣ ਤੋਂ ਭਾਵ ਜਿਹੜੇ ਅਮਿਤ ਸ਼ਾਹ ਨਾਲ ਗੱਲ ਕਰਨ ਦੀ ਜ਼ਰੂਰਤ ਰੱਖਦੇ ਨੇ ਜਾਂ ਪੀਐਮ ਮੋਦੀ ਨਾਲ ਜਿਨ੍ਹਾਂ ਨੇ ਗੱਲ ਕਰਨੇ ਦੀ ਜ਼ਰੂਰਤ ਰੱਖੀ ਆ ਕਿਉਂਕਿ ਹਲੇ ਤਾਂ ਸਾਰਾ ਕੁਝ ਗਰਭ ਦੇ ਵਿੱਚ ਹੈਗਾ ਕਿਹੜੀ ਸਰਕਾਰ ਨੇ ਆਉਣਾ ਕਿਹੜੀ ਨਾ ਨਹੀਂ ਆਉਣਾ ਸੋ ਉਹ ਆਗੂਆਂ ਨਾਲ ਗੱਲ ਕਰਨੇ ਦੀ ਆਪ ਦੇ ਆਗੂਆਂ ਨਾਲ ਗੱਲ ਕਰਨੇ ਦੀ ਜ਼ਰੂਰਤ ਰੱਖਦੇ ਨੇ ਆਹ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਦੋਨੇ ਫਾਰਮਾਂ ਵੱਲੋਂ ਖੁੱਲਾ ਸੱਦਾ ਡਿਬੇਟ ਰੱਖੀ ਗਈ ਆ ਉਹ ਉਸ ਡਿਬੇਟ ਵਿੱਚ ਸ਼ਾਮਲ ਹੋਣ ਜੇ ਤੁਸੀਂ ਸੱਚੀਓਂ ਪੰਜਾਬ ਨੂੰ ਪਿਆਰ ਕਰਦੇ ਆ ਜੇ ਪੰਜਾਬ ਦੇ ਤੁਸੀਂ ਦਰਦੇ ਆ ਤਾਂ ਉਸ ਡਿਬੇਟ ਵਿੱਚ ਪਹੁੰਚੋ ਤਾਂ ਬਾਕੀ ਸਾਰੀ ਸੰਗਤ ਦਾ ਔਰ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਸਾਡਾ ਜਿਹੜਾ ਸੱਦਾ ਪੱત્ર ਉਹਨਾਂ ਤੱਕ ਪਹੁੰਚਾਉਣ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ